ਇੱਕ ਛਾਉਣ ਦਾ ਮਹੀਨਾ, ਦੂਜੀ ਰੁੱਤ ਪਿਆਰ ਦੀ, ਜਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ ਵੇ, ਕੁੜੀਆਂ 'ਚ ਗੱਲ ਛਿੜ ਗਈ ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ।
ਲਾਲਾ ਬੜੇ ਬੱਸ ਓਏ ਬੱਸ ਬੱਸ, ਵੱਡਾ ਨਛੱਤਰ ਸੱਤਾ ਆਇਆਗਾ, ਬੜੇ ਗਾਣੇ ਗੂਣੇ ਗਾਉਂਦਾ ਹੁਣ ਅੱਜ।
ਖੁਸ਼ੀ ਵਾਲੀ ਆ ਸਰਪੰਚ, ਜਿਹੜੇ 1-1 ਲੱਖ ਲੱਖ 19-19 ਹਜ਼ਾਰ ਵਾਲੇ ਤੇਰੇ ਨਾਲ ਦੇ ਬੂਟ ਪਾਏ ਨੇਗੇ।
ਕਾਹਦੀ ਖੁਸ਼ੀ ਆ? ਮੈਂ ਇੱਕ 19 ਦੇ ਲਿਆਇਆ। ਹਾਂ, ਕਿਉਂ?
ਹਾਂ, ਹੁਣ ਸਾਰੇ ਸੁਪਨੇ ਪੂਰੇ ਹੋਣਗੇ। ਹਾਂ, 11 11 12 12 ਹਜ਼ਾਰ ਚ ਮਿਲਦੇ ਨੇਗੇ। ਬਾਕੀ ਗੱਲ ਜਿਹੜੇ ਜਮਾ ਬ੍ਰਾਂਡਡ ਨੇਗੇ, 25 2500 15 1500 ਚ ਮਿਲਦੇ ਨੇਗੇ।
ਹਾਂ, ਮੈਨੂੰ ਵੀ ਦਵਾ ਲਿਆ ਫਿਰ।
ਇਕੱਠੀ ਦੇ ਰਾਮਪੁਰਾ ਫੂਲ ਆ ਜਾ, ਬੈਠ ਪਿੱਛੇ ਫਿਰ।
ਚੱਲ ਦਵਾ ਕੇ ਲਿਆ ਜਾ, ਇਹਨੂੰ ਖੜਾ ਦੇ, ਗੱਡੀ ਚੱਲਦੇ ਆ।
ਚੱਲ ਗੱਡੀ 'ਚ ਬਾ ਚੱਲਦੇ ਆ। ਜਾ ਆ ਜਾ ਆ ਜਾ ਸਰਪੰਚ ਆ ਜਾ।
ਹੁਣ
ਆ ਦੇਖ ਭੀੜ, ਦੇਖ ਭੀੜ।
ਲਾਲਾ ਆਨਲਾਈਨ ਵੀ ਭੇਜ ਦਿੰਦੇ ਆ ਇਹ?
ਓਏ ਆਨਲਾਈਨ ਭੇਜਦਾ, ਆਫਲਾਈਨ ਮੰਗਾ ਲਾ, ਜਿਵੇਂ ਆਖੇਂਗਾ ਉਵੇਂ ਮੰਗਾ ਲਾਗਾ। ਪੂਰਾ ਪਿਆਰ ਮਿਲਦਾ ਰਾਮਪੁਰ ਚ।
ਅੱਛਾ,
ਮਾਰੇ ਬਾਬੂ ਜੀ, ਬੱਲੇ ਬੱਲੇ ਹੋਏ ਭੈਣੇ, ਦੋ ਕੱਪ ਚਾਹ ਬਣਾ ਦੇ ਕਰਾਂ ਕਲੜੇ ਜੇ। ਆ ਜਾ ਆ ਜਾ।
ਪਹਿਲਾਂ ਬੂਟ ਤਾਂ ਲੈ ਲਈਏ।
ਓਏ ਕਿੰਨੇ ਮਰਜ਼ੀ ਬੂਟ ਲੈ ਲਾ ਤੇ।
ਬਾਹਲੇ ਮਹਿੰਗੇ ਲੈ ਆਇਆ, ਅਸੀਂ ਤਾਂ ਦੇਈ 9500 ਦੇ ਦੇਵਾਂਗੇ, ਜਮਾ ਸੇਮ, ਜਮਾ
ਬਸ
ਕਿਉਂ
ਸੇਮ, ਜਮਾ ਸੇਮ।
ਸੇਮ ਹੀ ਅੱਜ ਮੈਂ ਮੂਸੇ ਵਾਲੇ ਦੇ ਪਾਏ ਹੁੰਦੇ ਨਾਈਕੀ ਦੇ।
ਇਹ ਹੁਣ 19,000 ਰੁਪਏ ਦਾ ਹੈ, ਅਸੀਂ 1900 ਦਾ ਦਿੰਨੇ ਆ।
ਕਿੰਨਾ ਕੁ ਡਿਸਕਾਊਂਟ ਹੈਗਾ?
ਇਹ ਬਈ ਊਂ ਤਾਂ ਬਾਜ਼ਾਰ 'ਚ 3000, 3500, 4000 ਦੀ ਵਿਕੀ ਜਾਂਦੀ ਆਈਟਮ, ਆਪਾਂ ਫਲੈਟ ਵਿਆਹ ਦੇ ਸੀਜ਼ਨ ਕਰਕੇ 2000 ਰੁਪਏ ਦੀ ਲਾ ਛੱਡੀ ਆ।
ਹਾਂ, ਅੱਛਾ,
ਕਿਉਂ?
ਵੀਰੇ ਪਿਓਰ ਲੈਦਰ ਹੈ, 3 ਮਹੀਨਿਆਂ ਦੀ ਗਾਰੰਟੀ ਹੈ।
ਹੁਣ ਤੁਸੀਂ ਆ ਕੇ ਜਾਣਾ ਤਾਂ ਰਾਮਪੁਰਾ ਫੂਲ ਚੋਂ HDFC bank ਦੇ ਸਾਹਮਣੇ ਫੈਸ਼ਨ ਫੀਡ ਤੇ ਸ਼ੋਰੂਮ ਤੋਂ ਬਾਈ ਉਹਨਾਂ ਤੋਂ ਆ ਕੇ ਜਾ ਸਕਦੇ ਹੋ।
ਹਾਂਜੀ ਹਾਂਜੀ ਵੀਰੇ।
ਧੰਨਵਾਦ।